ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਚਾਰ ਤੁਹਾਨੂੰ ਗਾਵਾਂ ਦਿਖਾਉਣੀਆਂ। ਆਹ ਦੋ ਗਾਵਾਂ ਤੁਹਾਨੂੰ ਹੌਲੇ ਭਾਅ ਚ ਐਂਡ ਤੇ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਵੀਰ ਜੀ ਤੁਹਾਡੀ, ਚੜ੍ਹਦੀ ਕਲਾ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਅੱਜ ਅਸੀਂ ਦਰਸ਼ਨਾਂ ਵਾਸਤੇ ਤੁਹਾਨੂੰ ਕਹਿਣ ਦੇ, ਤੁਸੀਂ ਨਾਲ ਹੀ ਮੀਂਹ ਲਿਆਂਦਾ ਜੀ ਅੱਜ।
ਮੀਂਹ ਫਿਰ ਆ ਗਿਆ, ਤੁਹਾਨੂੰ ਪਤਾ ਹੀ ਆ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਵੀਰ ਜੀ, ਨਾਮ ਆਪਣਾ ਗੁਰਦੀਪ ਸਿੰਘ ਫੌਜੀ, ਪਿੰਡ ਪ੍ਰਾਚਾ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ ਸੱਤਰ ਬਤਾਲੀ ਗਿਆਰਾਂ ਛਿਆਸੀ ਤਿਰਾਸੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਇਹ ਤੋਂ ਹੀ ਆਪਾਂ ਕਰਨੀ ਹੈ। ਥਣ ਵੀ ਦੇਖ ਸਕਦੇ ਤੇ ਲਾਗੇ ਤਾਂ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ, ਇਹਨੂੰ ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਵਾ।
ਅੱਛਾ।
ਮਗਰ ਕੱਟਾ ਬੜਾ ਸ਼ਾਨਦਾਰ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦੇ ਥੱਲੇ ਵੀਰ ਜੀ ਸੱਤ ਕਿਲੋ ਪੱਕਾ ਦੁੱਧ ਆ।
ਪੱਕਾ ਦੁੱਧ ਹੈਗਾ ਵਾ?
ਸੱਤ ਲੀਟਰ।
ਲਿਆ ਤੋਰੋ ਫਿਰ ਇਹਨੂੰ। ਤੋਰ ਦੋ ਵੀਰ ਜੀ। ਸੱਤ ਲੀਟਰ ਪੱਕਾ ਦੁੱਧ ਹੈਗਾ ਵੀਰ ਜੀ ਇਹਦੇ ਕੋਲ?
ਹਾਂਜੀ ਵੀਰ ਜੀ। ਕੋਈ ਦੋ ਟਾਈਮ ਮੇਰਾ ਜੀ ਚਵਾਈ ਕਰਕੇ ਖੜੇ।
ਵੀਰ ਜੀ ਨੇ ਕਹਿੰਦੇ ਕਿ ਕੋਈ ਵੀਰ ਆਪਣੀ ਜਿਸ ਤਰ੍ਹਾਂ ਮਰਜ਼ੀ ਚਵਾਈ ਕਰਕੇ ਲੈ ਜੇ। ਬੱਚੇ ਜਿਹੜੇ ਤੁਹਾਨੂੰ ਸਾਰੇ ਵਿਖਾ ਦਿਆਂਗੇ ਇਕੱਠੇ ਹੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀਰ ਜੀ ਮੁੱਲ ਕਰਾਂਗੇ ਛਪੰਜਾ ਹਜ਼ਾਰ ਰੁਪਇਆ।
ਅੱਛਾ, ਦੇਣੀ ਕਿੰਨੇ ਦੀ ਹੈ?
ਹਾਂਜੀ। ਵੀਰ ਜੀ, ਕੋਈ ਮਾਣ ਤਾਣ ਨਹੀਂ ਕਰਾਂਗੇ, ਬਿਲਕੁਲ ਮੁੱਲ ਹੀ ਜਾਇਜ਼ ਕੀਤਾ ਵਾ।
ਅੱਛਾ, ਮੌਕੇ ਤੇ ਮਾਣ ਤਾਨ ਕਰ ਦੋਗੇ?
ਹਾਂਜੀ ਵੀਰ ਜ਼ਰੂਰ ਵੀਰ ਜੀ, ਜ਼ਰੂਰ।
ਫੋਨ ਲਾਵੇ ਕੋਈ ਹਨਾ ਇੱਕ ਵਾਰੀ। ਤੇ ਹੁਣ ਇੱਕ ਆ ਨੀਲੀ ਦੀ ਮੱਝ ਆ ਗਈ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਵੀਹ ਕੁ ਦਿਨ ਸੂਈ ਨੂੰ ਹੋ ਗਏ ਆ।
ਅੱਛਾ।
ਹਾਂਜੀ, ਇਹਦੇ ਮਗਰ ਵੀ ਕੱਟਾ ਬੜਾ ਵਧੀਆ ਵੀਰ ਜੀ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਹਾਂਜੀ। ਇਹਦੇ ਕੋਲ ਵੀਰ ਜੀ ਦੁੱਧ ਪੱਕਾ ਅੱਠ ਅੱਠ ਲੀਟਰ ਆ।
ਪੱਕਾ ਦੁੱਧ ਹੈਗਾ ਜਿਹੜਾ ਅੱਠ ਲੀਟਰ।
ਹਾਂਜੀ ਵੀਰ ਜੀ, ਹਾਂਜੀ।
ਤੋਰ ਦਈਏ ਫਿਰ ਇਹਨੂੰ।
ਹਾਂਜੀ।
ਅੱਠ ਕਿਲੋ ਦੁੱਧ ਜਿਹੜਾ ਇਹਦੇ ਕੋਲ ਪੱਕਾ ਦੱਸਦੇ ਆ। ਲੈ ਜਾਓ ਵੀਰ ਜੀ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ ਮੁੱਲ ਕਰਾਂਗੇ ਪੈਂਹਠ ਹਜ਼ਾਰ ਰੁਪਈਆ, ਮੁੱਲ ਹੀ ਜਾਇਜ਼ ਕਰਨਾ ਬਿਲਕੁਲ।
ਅੱਛਾ
ਤੇ ਬਾਕੀ ਕੋਈ ਦੋ ਤੋਂ ਤਿੰਨ ਤਿੰਨ ਵਾਰ ਮਈਆਂ ਚੋ ਕੇ ਖੜੀ ਨਹੀਂ ਅਸੀਲ ਦੋਵੇਂ।
ਅੱਛਾ, ਤੇ ਕਰਨਾ ਵਿੱਚ ਮਾਨਤਨ
ਹਾਂਜੀ ਵੀਰ ਜੀ, ਵੇਖ ਲਓ ਜਿੱਦਾਂ ਕੋ ਕਰ ਲਓ।
ਕਰ ਦਈਏ ਜੱਸ ਨੋ ਜੀ।
ਬਾਹਠ ਹਜ਼ਾਰ ਦੇ ਵਿੱਚ ਦੇ ਦਾਂਗੇ। ਹਾਂਜੀ,
ਠੀਕ ਹੈ, ਬਾਹਠ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਅੱਠ ਲੀਟਰ ਚਵਾ ਕੇ ਦੋਗੇ।
ਅੱਠ ਲੀਟਰ ਦੋ ਟਾਈਮ ਚੋ ਕੇ ਸਭ ਤਸੱਲੀ ਕਰਕੇ, ਸੂਏ ਸਵਾਏ ਡੰਗਰ ਵੀਰ ਜੀ ਕੋ ਸਾਰੇ ਡੰਗਰ ਚੋ ਕੇ ਖੜੇ ਬਣੇ ਚ।
ਠੀਕ ਹੈ ਜੀ।
ਹਾਂਜੀ, ਫੋਨ ਲਾਵੇ ਵੀਰ ਜੀ।
ਬਾਕੀ ਇੱਕ ਕੋ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਮਾਨਤਾਨ ਖੁੱਲਾ ਹੀ ਕਰ ਦੋਗੇ ਸਾਰੀਆਂ ਚ।
ਜੀ ਵੀਰ ਜੀ, ਜੀ ਮਾਨ ਤਾਂ ਜੀ।
ਤੇ ਹੁਣ ਜਿਹੜਾ ਗਾਵਾਂ ਤੁਹਾਨੂੰ ਦਿਖਾਈਏ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਸੂਈ ਨੂੰ?
ਵੀਰ ਜੀ ਸੂਈ ਨੂੰ ਇਹਨੂੰ ਵੀ ਮਹੀਨਾ ਕੁ ਹੋ ਗਿਆ ਵਾ। ਇਹਦੇ ਮਗਰ ਵੱਛੀ ਜਰਸੀ, ਦੁੱਧ ਥੱਲੇ ਦਸ ਲੀਟਰ ਖੁੱਲਾ ਡੋਲਾ, ਬਲਦੇ ਗਿਆਰਾਂ ਲੀਟਰ ਆ, ਪਰ ਤੁਸੀਂ ਦਸ ਹੀ ਮੰਨ ਕੇ ਚੱਲੋ।
ਅੱਛਾ ਅੱਛਾ ਅੱਛਾ, ਲਿਆ ਤੋਰ ਦਈਏ ਫਿਰ।
ਕੋਈ ਦੋ ਟਾਈਮ ਚੋ ਕੇ ਲਵੇ, ਕੋਈ ਰੱਸੀ ਨਿਆਣਾ ਨਹੀਂ ਪਾਉਣਾ, ਕੁਛ ਨਹੀਂ।
ਠੀਕ ਹੈ ਜੀ।
ਹਾਂਜੀ,
ਬਾਕੀ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਤੋਰਦਾ ਵੀਰ ਜੀ ਇਹਨੂੰ, ਲੈ ਜਾਓ ਵੀਰ ਜੀ। ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਤੇ ਇਹਦੇ ਮਗਰ ਵੀ ਵੱਛੀ ਆ ਜਿਹੜੀ ਹੈਗੀ ਵੀ ਜਰਸੀ ਜਿਹੀ ਆ ਜਿਹੜੀ। ਬਾਕੀ ਥੋੜਾ ਜਿਹਾ ਪੈਰ ਦੱਬਦੀ ਹੈ,
ਉਹ ਨਹੀਂ ਵੀਰ ਜੀ, ਉਹ ਰੱਸਾ ਫਸ ਗਿਆ ਸਵੇਰੇ।
ਕਈ ਵਾਰੀ ਪੱਕੀ ਪੁੱਕੀ ਜਗ੍ਹਾ ਦਾ ਹੋ ਜਾਂਦਾ, ਜਿਵੇਂ ਕਹਿੰਦੇ ਕਿ ਰੱਸੀ ਫਸ ਗਈ ਥੋੜੀ ਜਿਹੀ ਪੈਰ 'ਚ। ਤੇ ਕੀ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਪੈਂਤੀ ਹਜ਼ਾਰ ਰੁਪਈਆ।
ਅੱਛਾ, ਵਿੱਚ ਮਾਨਤਾਨ
ਹਾਂਜੀ, ਮਾਨ ਤਾਨ ਬਸ ਕੋਈ ਛੋਟ ਛਾਟ ਹੀ ਹੋਣੀ ਵੀਰ ਜੀ।
ਚਲੋ ਕੋਈ ਨਹੀਂ, ਖੁੱਲਾ ਕਰ ਦਿਓ, ਮਾਨ ਇੰਨੇ ਚਿਰਾਂ ਬਾਅਦ ਪਾਉਂਦੇ ਆ।
ਨਹੀਂ ਬਹੁਤਾ ਖੁੱਲਾ ਫਿਰ ਵੀਰ ਜੀ ਹੋਣੀ ਮੁੜ ਕੇ ਕਹਿੰਦੇ ਹੁੰਦੇ ਵੀ ਵੀਹ ਹਜ਼ਾਰ ਦੀ ਦੇ ਦਿਓ, ਉਹ ਨਹੀਂ ਗੱਲ ਬਣਨੀ, ਛੋਟ ਛਾਟ ਹੀ ਹੋਣੀ।
ਨਹੀਂ ਇੰਨਾ ਵੀ ਖੁੱਲਾ ਨਹੀਂ, ਅੱਧੋ ਅੱਧ ਵੀ ਨਹੀਂ, ਚਲੋ ਵਿੱਚ ਮਾਨਤਾਨ ਕਰ ਦਿਓ ਜਿੰਨਾ ਕਿ ਮਤਲਬ ਉਹ ਫੋਨ ਲਾਵੇ ਤੇ ਉਸ ਹਿਸਾਬ ਨਾਲ ਕਰ ਦਿਓ।
ਹਾਂਜੀ, ਚਲੋ ਵੀਰ ਜੀ। ਹਾਂਜੀ ਹਾਂਜੀ
ਤੇ ਇਹ ਵੀ ਸੂਈ ਸਵਾਈ ਆ?
ਵੀਰ ਜੀ, ਸੂਈ ਆ, ਇਹ ਵੀ ਕੋਈ ਹਫ਼ਤੇ ਦਸਾਂ ਦਿਨਾਂ ਦੀ ਸੂਈ ਆ।
ਅੱਛਾ
ਚੌਦਾਂ ਲੀਟਰ ਦੁੱਧ ਕੋਈ ਲੀਟਰ ਮਾਰ ਕੇ ਲਵੇ, ਪੱਕਾ ਦੁੱਧ ਚੌਦਾਂ ਲੀਟਰ ਆ।
ਅੱਛਾ, ਠੀਕ ਆ, ਲਿਆ ਤੋਰ ਦਈਏ ਫਿਰ।
ਹਾਂਜੀ,
ਇਹਦੇ ਮਗਰ ਬੱਚਾ ਕੀ?
ਇਹਦੇ ਮਗਰ ਵੀਰ ਜੀ ਵੱਛਾ ਵਾ, ਸੂਆ ਦੂਸਰਾ ਸੂਆ ਵੀਰ ਜੀ, ਰੱਸੀ ਤੋਂ ਬਿਨਾਂ ਵਾ, ਸ਼ਾਹੀ ਵਾਲਾ।
ਤੇ ਸੂਆ ਕਿੰਨਵਾਂ ਚ ਇਹਦਾ? ਠੀਕ ਹੈ ਜੀ। ਅੱਛਾ, ਰੱਸੀ ਤੋਂ ਬਿਨਾਂ ਹੀ ਆ।
ਹਾਂਜੀ,
ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ। ਚੌਦਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਲੈ ਜਾ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਕਰਾਂਗੇ ਚਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ।
ਹਾਂਜੀ
ਤੇ ਇਹ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਦੁੱਧ ਅਜੇ ਤਾਂ ਵਧੂਗੀ ਕਿ ਹੁਣ ਤੁਹਾਡੇ ਸਾਹਮਣੇ ਧੁੰਦਾਂ ਇੰਨੀਆਂ ਪਈਆਂ, ਠੰਡ, ਹਰ ਇੱਕ ਵੀਰ ਨੂੰ ਪਤਾ ਵੀ ਅੱਧੋ ਅੱਧੀ ਡੰਗਰ ਥੱਲੇ ਦੁੱਧ ਘਟ ਗਿਆ ਵਾ, ਪੱਠੇ ਨਹੀਂ ਪਾਉਣ ਵਾਸਤੇ।
ਹਾਂਜੀ ਹਾਂਜੀ।
ਤੇ ਇਸੇ ਕਰਕੇ ਇਹਨਾਂ ਮਈਆਂ ਥੱਲੇ ਦੋਵਾਂ ਥੱਲੇ, ਇੱਕ ਥੱਲੇ ਗਿਆਰਾਂ ਲੀਟਰ ਸੀ, ਉਹ ਥੱਲੇ ਦਸ ਲੀਟਰ ਦੁੱਧ ਸੀ, ਜਿਹੜਾ ਮੈਂ ਤੁਹਾਨੂੰ ਸੱਤ ਕਿਲੋ ਤੇ ਅੱਠ ਕਿਲੋ ਕਹਿਣ ਡਿਆ।
ਅੱਛਾ, ਜਿਹੜਾ ਹੁਣ ਮੌਕੇ ਤੇ ਹੈਗਾ ਵਾ।
ਜਿੰਨਾ ਹੈਗਾ ਓਨਾ ਹੀ ਕਹਿਣ ਡਿਆ। ਦੋ ਚਾਰ ਦਿਨ ਧੁੱਪਾਂ ਲੱਗਣ ਡਿਆ ਪੈਣਗੀਆਂ, ਪੱਠੇ ਤੁਰ ਪਏ ਡੰਗਰ ਆਪੇ ਦੁੱਧੋਂ ਤੁਰ ਪੈਣ।
ਹੁਣ ਦੋ ਕੁ ਦਿਨ ਧੁੱਪਾਂ ਲੱਗੀਆਂ ਸੀ ਤੇ ਫੇਰ ਉਹੋ ਜਿਹਾ ਹੀ ਕੰਮ ਹੋ ਗਿਆ।
ਹਾਂਜੀ, ਫੇਰ ਉਹ ਮੌਸਮ ਹੋ ਗਿਆ ਵੀਰ ਜੀ।
ਤੇ ਇਹਦਾ ਹੁਣ ਚੌਦਾਂ ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ ਵੀਰ ਜੀ, ਹੌਲੇ ਭਾਅ ਵੀਰ ਜੀ ਦੋ ਨੇ।
ਠੀਕ, ਹੌਲੇ ਭਾਅ ਵੀ ਹੈਗੇ ਜੀ। ਅੱਛਾ,
ਆਹ ਜੀ ਖੋਲ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਥੱਲੇ ਵੀਰ ਜੀ ਦੁੱਧ ਹੁਣ ਤਿੰਨ ਹੀ ਕਿਲੋ ਆ, ਵੈਸੇ ਛੇ ਕਿਲੋ ਦੁੱਧ ਸੀਗਾ, ਪਰ ਪੱਠੇ ਪੁੱਠੇ ਤੁਹਾਨੂੰ ਦੱਸਿਆ ਵੀ ਹੈ ਨਹੀਂ, ਹੁਣ ਤਿੰਨ ਲੀਟਰ ਦੁੱਧ ਆ।
ਅੱਛਾ, ਠੀਕ ਆ।
ਹਾਂਜੀ, ਬਣੀ ਨੂੰ ਦੋ ਮਹੀਨੇ ਤੋਂ ਵੱਧ ਹੋ ਗਿਆ, ਦੱਸਿਆ ਜਿਨ੍ਹਾਂ ਨੇ ਕੋਲ ਲਿਆਂਦੀ ਸੀ ਮੈਂ, ਉਹ ਨਿਕਲੇ ਨਾ ਨਿਕਲੇ ਸਾਡੀ ਕੋਈ ਗਰੰਟੀ ਨਹੀਂ ਕੋਈ।
ਅੱਛਾ, ਚੈੱਕ ਪਾਸ ਨਹੀਂ ਕੋਈ ਵੀ।
ਹਾਂਜੀ,
ਲੈ ਆਓ। ਬਾਕੀ ਜੇ ਕਿਸੇ ਨੇ ਚਾਹ ਪਾਣੀ ਵਾਸਤੇ ਖੜਨੀ ਆ, ਦੁੱਧ ਸੰਘਣਾ ਹੁੰਦਾ ਇਹਨਾਂ ਦਾ, ਦੁੱਧ ਦਾ ਘਰ ਦੀ ਚਾਹ ਵਧੀਆ ਬਣਾਈ ਜਾਊਗੀ। ਤੇ ਮੁੱਲ ਇਹਦਾ ਵੀਰ ਜੀ?
ਇਹਦਾ ਵੀਰ ਜੀ ਮੁੱਲ ਛੇ ਹਜ਼ਾਰ ਰੁਪਇਆ ਕਰਾਂਗੇ, ਦਾਂਗੇ ਪੰਜ ਹਜ਼ਾਰ ਦੀ।
ਅੱਛਾ,
ਰੱਸੀ ਤੋਂ ਬਿਨਾਂ ਇਦਾਂ ਹੀ ਥਾਪੀ ਮਾਰ ਕੇ ਚਵਾਵਾਂਗੇ, ਕੋਈ ਰੱਸੀ ਨਹੀਂ ਪਾਉਣੀ ਇਹਨੂੰ।
ਠੀਕ। ਤੇ ਤਿੰਨ ਕਿਲੋ ਚਵਾ ਦੋਗੇ ਘਰੋਂ?
ਤਿੰਨ ਕਿਲੋ ਦੁੱਧ ਪੱਕਾ ਹੋਵੇ ਜੀ, ਇਹ 'ਚ ਕੋਈ ਸ਼ੱਕ ਨਹੀਂ।
ਠੀਕ ਹੈ, ਲਿਆ ਉਹ ਵੀ ਖੋਲ ਕੇ ਲੈ ਆਓ।
ਖੋਲ ਜੋ ਵੀ ਛੇਤੀ ਖੋਲ।
ਤੇ ਜਿਹੜੀ ਹੁਣ ਵਿਖਾਉਣੀ ਉਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਉਹਦੇ ਥੱਲੇ ਵੀਰ ਜੀ ਸੱਤ ਲੀਟਰ ਦੁੱਧ ਆ ਇਸ ਟਾਈਮ, ਸੱਤ ਆ, ਵੈਸੇ ਤੇ ਜ਼ਿਆਦਾ ਸੀ ਪਰ ਹੁਣ ਘਟ ਗਏ ਡੰਗਰ, ਸੱਤ ਕਿਲੋ ਆ।
ਅੱਛਾ, ਠੀਕ ਆ।
ਇਹ ਵੀਰ ਜੀ ਮਗਰਲੇ ਥਾਂ ਦੀ ਤਿੱਲੜ ਆ।
ਅੱਛਾ, ਮਗਰਲੇ ਥਣ ਦੀ ਤੇ ਲੜਿਆ।
ਹਾਂਜੀ, ਹੌਲੀ ਥਾਣ ਵਿਖਾਓ ਇੱਧਰ।
ਹਾਂ, ਦੇਖ ਸਕਦੇ ਥਾਣੇ ਤੇ ਵੀ ਲੱਗੇ ਦਾ। ਤੇ ਸੱਤ ਕਿਲੋ ਪੱਕਾ ਦੁੱਧ ਹੈਗਾ ਇਹਦੇ ਕੋਲ।
ਸੱਤ ਕਿਲੋ ਵੀਰ ਜੀ ਖੁੱਲਾ ਡੁੱਲਾ ਦੁੱਧ ਆ, ਵਾਧੂਗੀ ਹੁਣ ਦੋ ਚਾਰ ਦਿਨ ਪੱਠੇ ਪੁੱਠੇ ਪੈਣਗੇ ਇਹਦੇ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕਿੰਨਾ ਕੁ ਰੱਖਦੀ ਹੈ ਮੁੱਲ?
ਇਹਦਾ ਵੀਰ ਜੀ ਮੁੱਲ ਚੌਦਾਂ ਹਜ਼ਾਰ ਰੁਪਇਆ।
ਅੱਛਾ, ਤੇ ਵਿੱਚ ਹੈਗੀ ਕੋਈ ਗੁੰਜਾਇਸ਼?
ਹਾਂਜੀ, ਹੋ ਜੂ ਮਾਣ ਤਾਣ ਕਰ ਦਾਂਗੇ,
ਜੱਸ ਨੂੰ ਹੀ ਕਰਦੀ ਹੈ ਜਿੰਨਾ ਮਾਨ ਵਿੱਚ ਜਿਹੜੀ ਦੋ।
ਇੱਕ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਉਹ ਚੋਂ ਵੀ ਛੋਟ ਛਾੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਧੰਨਵਾਦ, ਬੜੀ ਬੜੀ ਮਿਹਰਬਾਨੀ। ਅੱਜ ਕਾਫੀ ਦਿਨਾਂ ਬਾਅਦ ਮੇਲ ਮਿਲਾਪ ਹੋਏ ਆ, ਚਲੋ ਇਸੇ ਤਰ੍ਹਾਂ ਹੁਣ ਦਿਨ ਲੱਗਣਗੇ ਤੇ ਗਾਂਹ ਮਿਲਦੇ ਰਵਾਂਗੇ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਪਸ਼ੂ ਵੀਰ ਜੀ ਹੁਣ ਟੋਟਲ ਛੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਬੱਚੇ ਵਿਖਾ ਬੱਚੇ।
ਤੇ ਬੱਚੇ ਜਿਹੜੇ ਵਿਖਾਉਣ ਵਾਲੇ ਰਹਿ ਗਏ ਆ, ਇੱਕ ਵਾਰੀ ਉਹ ਤੁਹਾਨੂੰ ਦਿਖਾ ਦਈਏ। ਆਹ ਬੱਚੇ ਜਿਹੜੇ।
ਪਹਿਲੇ ਨੰਬਰ ਵਾਲੀ ਮੱਝ ਦਾ ਕਿਹੜਾ ਜੀ ਵੀਰ ਜੀ ਬੱਚਾ?
ਵੀਰ ਜੀ, ਪਹਿਲੇ ਨੰਬਰ ਵਾਲੀ ਮੱਝ ਦਾ ਆਹ ਕਟਾ ਵਾ।
ਅੱਛਾ।
ਆਹ ਵੱਛੀ ਹੈ ਜਿਹੜੀ ਕਾਲੀ ਵੱਛੀ ਦੀ ਆ।
ਅੱਛਾ।
ਹਾਂਜੀ, ਆਹ ਕਟਾ ਜਿਹੜਾ ਤੁਹਾਨੂੰ ਵੀਹਾਂ ਕੁ ਦਿਨਾਂ ਦੱਸਿਆ ਵਾ, ਇਹ ਨੀਲੀ ਰਾਵੀ ਦੀ ਮਹੀਂ ਦਾ ਵਾ।
ਠੀਕ ਹੈ ਜੀ।
ਆਹ ਜਰਸੀ ਵੈੜ ਜਿਹੜੀ ਉਹ ਸਾਹੀਵਾਲ ਗਾਂ ਵਾ, ਉਹਦਾ ਬੱਚਾ ਵਾ।
ਠੀਕ। ਬਾਕੀ ਬੱਚੇ ਆ ਤੁਹਾਡੇ ਸਾਹਮਣੇ ਆ, ਆਪਣੀ ਸਮਝਣਾ ਵੇਖ ਲੈ, ਕੋਈ ਥੋੜੇ ਥੋੜੇ ਵੱਧ ਵੀ ਹੋ ਸਕਦੇ ਆ। ਤੇ ਆ ਤੁਹਾਡੇ ਸਾਹਮਣੇ ਆ, ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।